Gurdaspur ਦੇ 24 ਸਾਲਾਂ ਇੱਕ ਨੌਜਵਾਨ ਨੇ ਕਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਆਪਣੀ ਮਾਂ ਦਾ ਆਖਰੀ ਸੁਪਨਾ ਪੂਰਾ ਕਰ ਦਿੱਤਾ ਹੈ। ਜੀ ਹਾਂ ਦੋਸਤੋ, ਤੁਹਾਨੂੰ ਇਹ ਵੀ ਦੱਸ ਦਈਏ, ਕੁਝ ਸਮਾਂ ਪਹਿਲਾਂ ਹੀ ਉਸ ਦੀ ਮਾਤਾ ਦੀ ਮੌਤ ਵੀ ਹੋ ਚੁੱਕੀ ਹੈ। ਜਾਣਕਾਰੀ ਦੇ ਮੁਤਾਬਿਕ ਗੁਰਦਾਸਪੁਰ ਦੇ ਰਹਿਣ ਵਾਲੇ 24 ਸਾਲ ਦੇ ਨੌਜਵਾਨ ਹਰਮਿੰਦਰ ਸਿੰਘ ਹੈਰੀ ਨੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕੀਤਾ ਹੈ। ਉਹ ਕਨੇਡਾ ਪੁਲਿਸ 'ਚ ਭਰਤੀ ਹੋ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਦੇ ਪਿਤਾ ਕਸ਼ਮੀਰ ਸਿੰਘ ਦੱਸਿਆ ਕਿ ਬਚਪਨ ਤੋਂ ਹੀ ਮੇਰੇ ਬੇਟੇ ਨੂੰ ਭਰਤੀ ਹੋਣ ਦਾ ਸ਼ੌਂਕ ਸੀ। ਉਹਨਾਂ ਨੇ ਕਿਹਾ ਕਿ ਬਹੁਤ ਮਿਹਨਤ ਕਰਨ ਤੋਂ ਬਾਅਦ ਉਹ ਭਰਤੀ ਹੋਇਆ ਹੈ, ਜਿਸ ਤੋਂ ਬਾਅਦ ਸਾਡੇ ਘਰ ਦੇ ਵਿਆਹ ਦਾ ਮਾਹੌਲ ਬਣਿਆ ਹੋਇਆ ਤੇ ਲੋਕ ਸਾਨੂੰ ਵਧਾਈਆਂ ਦੇਣ ਵੀ ਆ ਰਹੇ ਹਨ। ਉਹਨਾਂ ਨੇ ਇੱਕ ਦੱਸਿਆ ਕਿ ਉਹ ਖੁਦ ਵੀ ਆਰਮੀ ਵਿੱਚ ਨੌਕਰੀ ਕਰ ਚੁੱਕੇ ਹਨ ਅਤੇ ਆਪਣੇ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਨੇ ਕਿਹਾ ਕਿ ਬੇਸ਼ੱਕ ਅੱਜ ਮੇਰੀ ਪਤਨੀ ਦੁਨੀਆ ਵਿੱਚ ਨਹੀਂ ਹੈ, ਪਰ ਮੇਰੇ ਬੇਟੇ ਨੇ ਆਪਣੀ ਮਿਹਨਤ ਦੇ ਸਦਕਾ ਮੇਰਾ ਅਤੇ ਮੇਰੀ ਪਤਨੀ ਦਾ ਸੁਪਨਾ ਪੂਰਾ ਕੀਤਾ ਹੈ।
ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ। ਮੈਂ ਸਿੱਖ ਰੈਜੀਮੈਂਟ 36 'ਚੋਂ ਰਿਟਾਇਰ ਕੈਪਟਨ ਆ। 28 ਸਾਲ ਉੱਥੇ ਨੌਕਰੀ ਕੀਤੀ ਹੈ। ਉਹ ਤੋਂ ਬਾਅਦ ਬੇਟੇ ਦੀ ਇੱਕ ਚੁਆਇਸ ਸੀਗੀ, ਮੈਂ ਇੱਕ ਯੂਨੀਫਾਰਮ ਜੁਆਇਨ ਕਰਾਂ, ਤੇ ਇੱਥੇ ਨਹੀਂ ਕਰ ਸਕਿਆ, ਉਹ ਕੈਨੇਡਾ ਚਲ ਗਿਆ ਸੀਗਾ। ਤੇ ਉਹ ਤੋਂ ਬਾਅਦ ਉੱਥੇ ਉਹਨੂੰ ਸ਼ੌਕ ਜਾਗਿਆ ਮੈਂ ਇੱਕ ਯੂਨੀਫਾਰਮ ਜੁਆਇਨ ਕਰਨੀ ਹੈ, ਤੇ ਉਹ ਮਤਲਬ ਜਨਵਰੀ 'ਚ ਉਹਦੀ ਪਹਿਲਾਂ ਇੰਟਰਵਿਊ ਸੀਗੀ, ਉਹ ਤੋਂ ਬਾਅਦ ਟੈਸਟ ਰਿਟਨ ਸੀਗਾ ਤੇ 4 ਮਹੀਨੇ ਟ੍ਰੇਨਿੰਗ ਸੀ, ਤੇ ਪਰਸੋਂ ਉਹਦੀ ਪਾਸਪੋਰਟ ਪਰੇਡ ਹੋਈ।
ਕਹਿੰਦੇ ਸਟਰਗਲ ਬੜਾ ਕੀਤਾ ਭਾਜੀ ਨੇ ਲਾਈਫ 'ਚ।
ਬਹੁਤ ਜ਼ਿਆਦਾ ਸਟਰਗਲ ਹਾਂਜੀ।
ਸਟਰਗਲ ਕਰਕੇ ਇਸ ਮੁਕਾਮ ਨੂੰ ਪਾਇਆ।
ਹਾਂਜੀ ਹਾਂਜੀ।
ਕਿਵੇਂ ਸ਼ੁਰੂਆਤ, ਹਾਂਜੀ, ਬਚਪਨ ਕਿਵੇਂ ਦਾ ਬੀਤਿਆ ਉਹਦਾ, ਕੀ ਸ਼ੌਂਕ ਸੀ ਬਚਪਨ ਦੇ?
ਇਹ ਸੀਗਾ, ਕਹਿੰਦਾ ਕਿ ਮੈਂ ਇਹ ਜੁਆਇਨ ਕਰਨੀ ਆ ਆਪਣੇ ਏਅਰ ਫੋਰਸ, ਮੈਂ ਪਾਇਲਟ ਬਣਨਾ। ਤੇ ਉਹਦੀਆਂ ਸਿਸਟਰਾਂ ਬਾਹਰ ਚਲੇ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ, ਤੇ ਉਹ ਬਾਹਰ ਚਲਾ ਗਿਆ। ਹਾਂਜੀ ਹਾਂ, ਕੈਨੇਡਾ ਪੁਲਿਸ ਜੁਆਇਨ ਕੀਤਾ।
ਫਿਰ ਕਨੇਡਾ ਪੁਲਿਸ ਹੀ ਜੁਆਇਨ ਕੀਤੀ ਉਹਨੇ।
ਹਾਂਜੀ।
ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ, ਕਿਵੇਂ ਦਾ ਮਹਿਸੂਸ ਹੋਇਆ, ਕੀ ਮਾਹੌਲ ਸੀ ਘਰ ਦਾ?
ਬਹੁਤ ਅੱਛਾ ਲੱਗਾ, ਕਿਉਂਕਿ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀ। ਸਾਡੇ ਦਾਦਾ ਜੀ ਸ਼ਹੀਦ ਹੋਏ ਜਲਿਆਂ ਵਾਲੇ 'ਚ, ਬੁੱਢਾ ਸਿੰਘ ਜੀ, ਤੇ ਉੱਥੋਂ ਸਾਰਾ ਮੇਰਾ ਵੱਡਾ ਭਰਾ ਸੂਬੇਦਾਰ ਪੈਨਸ਼ਨ ਆਇਆ ਤੇ ਮੈਂ।
ਜੀ। ਮਤਲਬ ਪਰਿਵਾਰਕ ਇਹ ਚੱਲਦਾ ਆ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਬਚਪਨ ਵਿੱਚ, ਬਚਪਨ ਤੋਂ ਹੀ ਸ਼ੌਂਕ ਸੀ ਫਿਰ ਤੁਹਾਨੂੰ, ਤੁਸੀਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਕਰਨਾ ਚਾਹੀਦਾ?
ਇਹੀ ਸੀਗਾ ਕਿ ਮੈਂ ਜੁਆਇਨ ਕਰਨੀ ਆਰਮੀ, ਮੈਨੂੰ ਦੇਖ ਕੇ।
ਯੂਨੀਫਾਰਮ ਪਾਣੀ ਹੈ।
ਹਾਂ।
ਤੇ ਮਦਰ ਉਹਦੇ ਬੱਚੇ ਦੇ ਐਕਸਪਾਇਰ ਹੋ ਗਏ ਧੋਖੇ ਦੇ ਕਾਰਨ।
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ।
ਤੇ ਕਿਵੇਂ ਦਾ ਉਹਨੂੰ ਮਹਿਸੂਸ ਹੋਇਆ ਉਹ ਫੋਨ ਜਦੋਂ ਤੁਸੀਂ ਗੱਲਬਾਤ ਕੀਤੀ, ਫਿਰ ਉਹਨੂੰ ਲੱਗਿਆ ਕਿ ਮੈਂ ਆਪ ਨੇ ਸੁਪਨਾ ਪੂਰਾ ਕੀਤਾ ਵਾ? ਕੀ ਕੀ ਗੱਲਬਾਤ ਹੋਈ ਤੁਹਾਡੀ ਉਹਦੇ?
ਮਤਲਬ ਇਹੀ ਕਹਿੰਦਾ ਕਿ ਅੱਜ ਜਿਉਂਦੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਉਹ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਵੱਡੀ ਉਪਲਬਧੀ ਹੈ ਜੀ ਇਹ। ਮਾਂ ਵਾਸਤੇ ਵੈਸੇ ਹੀ ਬੜਾ ਚਾਅ ਹੁੰਦੇ ਨਾ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਮਾਂ ਡੈਥ ਹੋਈ ਨੂੰ?
ਇਹ ਸਵਾ ਸਾਲ ਹੋ ਗਏ।
1.25 ਸਾਲ ਹੋ ਗਿਆ।
ਹਾਂਜੀ।
ਉਮਰ ਕਿੰਨੀ ਕੁ ਬੇਟੇ ਦੀ?
24 ਸਾਲ।
24 ਸਾਲ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਆਪਣੇ ਬੇਟੇ ਤੋਂ?
ਇਹੀ ਆ ਕਿ ਨਸ਼ਿਆਂ ਦੂਰ ਰਹੋ, ਹਾਂਜੀ, ਆਪਣਾ ਸਟਰਗਲ ਕਰੋ ਤੇ ਮਿਹਨਤ ਕਰੋ ਇੱਦਾਂ ਜਿੱਦਾਂ।
ਸਾਡੇ ਬੱਚੇ ਕੀਤੀ।
ਹੁਣ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ? ਕੀ
ਅੱਗੇ ਵਧੇਗਾ ਉਹ ਕੋਰਸ, ਹਾਂਜੀ।
ਤਰੱਕੀ ਕਰੇਗਾ।
ਹਾਂ, ਤਰੱਕੀ ਕਰਾਂਗੇ।
ਮਾਣ ਮਹਿਸੂਸ ਹੁੰਦਾ ਭਾਜੀ ਜਦੋਂ ਲੋਕੀ ਵਧਾਈਆਂ ਦਿੰਦੇ ਆ ਕੇ ਤੇ ਮਾਨ ਸੀਨਾ 'ਚ ਚੌੜਾ ਹੁੰਦਾ ਨਾ?
ਹਾਂਜੀ ਹਾਂਜੀ।
ਕਿਉਂਕਿ ਤੁਹਾਡਾ ਮਾਣ ਵਧਾਇਆ ਉਹਨੇ।
ਹਾਂਜੀ ਹਾਂਜੀ। ਕਿਉਂ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ।
ਜੀ ਜੀ।
ਕੱਲ੍ਹ ਦੇ ਬੜੇ ਫੋਨ ਆਏ, ਜਨਰਲ, ਕਰਨਲ ਸਾਰੇ।
ਵਧਾਈਆਂ ਦਿੰਦੇ। ਠੀਕ।